ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅਕਸਰ ਹੀ ਆਪਾਂ ਫੋਰਨ ਦੇ ਵਿੱਚ ਦੇਖਦੇ ਆ ਕਿ ਸੈਲਫ ਸਰਵਿਸ ਦੇ ਨਾਲ ਤੁਸੀਂ ਆਪਣੇ ਵਹੀਕਲਸ ਦੇ ਵਿੱਚ ਜਿਹੜਾ ਪੈਟਰੋਲ ਡੀਜ਼ਲ ਫਿਲ ਕਰ ਸਕਦੇ ਹੋ। ਸੋ ਅੱਜ ਇਹ ਲੁਧਿਆਣਾ ਦੇ ਵਿੱਚ ਫਸਟ ਟਾਈਮ ਦੇਖਣ ਨੂੰ ਮਿਲਿਆ। ਲੁਧਿਆਣਾ ਕੀ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਇਹ ਸਿਸਟਮ ਨਹੀਂ ਦੇਖਣ ਨੂੰ ਮਿਲਦਾ ਵਾ, ਜੋ ਤੁਹਾਨੂੰ ਅੱਜ ਆਪਾਂ ਲੁਧਿਆਣਾ ਦੇ ਸੀਐਮਸੀ ਚੌਂਕ ਦੇ ਨੇੜੇ ਭਾਰਤ ਪੈਟਰੋਲੀਅਮ ਤੇ ਅਸੀਂ ਪਹੁੰਚੇ ਹਾਂ, ਜਿੱਥੇ ਅਸੀਂ ਦੇਖਿਆ ਕਿ ਇੱਥੇ ਜਿਹੜਾ ਇਹ ਪੈਟਰੋਲ ਡੀਜ਼ਲ ਤੁਸੀਂ ਆਪਣੀ ਸੈਲਫ ਸਰਵਿਸ, ਫੋਰਨ ਵਾਲਾ ਜਿਹੜਾ ਕਲਚਰ ਹੈ ਉਹ ਇੱਥੇ ਹੌਲੀ ਹੌਲੀ ਸਟਾਰਟ ਹੋ ਗਿਆ ਹੈ। ਇਸ ਦੀ ਸ਼ੁਰੂਆਤ ਕੀਤੀ ਹੈ ਜੋ ਇੱਥੋਂ ਦੇ ਸੰਦੀਪ ਗਰਗ ਨੇ, ਓਨਰ ਹੈ ਇਸ ਭਾਰਤ ਪੈਟਰੋਲੀਅਮ ਦੇ। ਉਹਨਾਂ ਵੱਲੋਂ ਅਕਸਰ ਹੀ ਉਹ ਜਦੋਂ ਬਾਹਰ ਜਾਂਦੇ ਸੀਗੇ, ਉਹਨਾਂ ਨੇ ਦੇਖਿਆ ਕਿ ਕਲਚਰ ਬਹੁਤ ਵਧੀਆ, ਉਹਨਾਂ ਨੇ ਉਹ ਕਲਚਰ ਨੂੰ ਇੱਥੇ ਅਪਣਾਇਆ ਔਰ ਇੱਥੇ ਜਿਹੜੀ ਹੈ ਫੈਸਿਲਿਟੀ ਸ਼ੁਰੂ ਕਰ ਦਿੱਤੀ। ਸੋ ਆਪਾਂ ਇੱਥੇ ਦੇਖਦੇ ਆ ਕਿ ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਸੈਲਫ ਸਰਵਿਸ, ਤੁਸੀਂ ਦੇਖ ਸਕਦੇ ਹੋ ਸੈਲਫ ਸਰਵਿਸ ਕਾਊਂਟਰ ਦਾ ਬੋਰਡ ਵੀ ਸਪੈਸ਼ਲ ਲਗਾਇਆ ਹੈ। ਔਰ ਇੱਥੇ ਹੀ ਆਪਾਂ ਦੇਖਦੇ ਆ ਇੱਕ ਚੀਜ਼ ਕਿ ਹੁਣ ਜਿਹੜੇ ਇੱਥੇ ਸਟਾਫ ਨੇ ਉਹ ਉਹ ਵੀ ਰਿਮੂਵ ਕਰਨੇ ਪੈਣੇ ਨੇ, ਕਿਉਂਕਿ ਇੱਥੇ ਜਦੋਂ ਉਹਨਾਂ ਦੀ ਨੌਕਰੀ ਨਹੀਂ ਰਹੀ। ਪਰ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸੋ ਭਾਰਤ ਪੈਟਰੋਲੀਅਮ ਦੇ ਇਸ ਪੈਟਰੋਲ ਪੰਪ ਤੋਂ ਸਾਡੇ ਨਾਲ ਜੋ ਮੈਨੇਜਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਆਈਡੀਆ ਲਾਈਕ ਕਿੱਥੋਂ ਆਇਆ ਉਹਨਾਂ ਨੂੰ। ਜੀ ਭਾਜੀ, ਕੀ ਕਹਿਣਾ ਚਾਹੋਗੇ? ਫੋਰਨ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਸੈਲਫ ਸੈਲਫ ਸਰਵਿਸ ਕਰਨੀ ਪੈਂਦੀ ਹੈ ਆਪਣੇ ਆਪ ਹੀ, ਜਿਹੜੀਆਂ ਕੁੜੀਆਂ ਵੀ ਹੈ ਚਾਹੇ ਬੱਚਿਆਂ ਦੇ ਵਿੱਚ ਵੀ ਕਰੇਜ਼ ਹੈ। ਤੁਸੀਂ ਲੁਧਿਆਣਾ ਵਿੱਚ ਸਟਾਰਟ ਕੀਤਾ ਹੈ, ਕੀ ਕਹਿਣਾ ਚਾਹੋਗੇ?
ਸਰ ਦੇਖੋ ਜੀ, ਫੋਰਨ ਟੈਕਨੀਕ ਚੱਲਦੀ ਹੈ ਤਾਂ ਮੇਰੇ ਮਨ 'ਚ ਆਈਡੀਆ ਵੀ ਆਪਾਂ ਲੁਧਿਆਣੇ 'ਚ ਵੀ ਸ਼ੁਰੂ ਕਰੀਏ ਇਹ, ਕਿਉਂਕਿ ਕੁਛ ਨਾ ਮੈਂ ਸਟਾਰਟ ਇਸ ਲਈ ਕਰਨਾ ਚਾਹੁੰਦਾ ਕਿਉਂਕਿ ਲੋਕਾਂ ਦੇ ਨਾ ਮਨ 'ਚ ਡਾਊਟ ਹੁੰਦੇ ਨੇ ਵੀ ਆਪਾਂ ਨੂੰ ਤੇਲ ਪੂਰਾ ਪਿਆ ਜਾਂ ਨਹੀਂ ਪਿਆ, ਜਿਵੇਂ ਝਟਕੇ ਮਾਰਦੇ ਨੇ ਜਾਂ ਜ਼ੀਰੋ ਨਹੀਂ ਹੋਈ, ਤਾਂ ਇਹ ਸਰਵਿਸ ਲੋਕਾਂ ਦੇ ਮਾਈਂਡ ਦਾ ਇੱਕ ਜਿਹੜਾ ਵਹਿਮ ਕੱਢਣ ਵਾਸਤੇ ਸਰਵਿਸ ਸ਼ੁਰੂ ਕੀਤੀ ਹੈ ਜੀ।
ਹੂੰ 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 ਜੀ।
ਹਾਂਜੀ, ਤਾਂ ਕਿ ਲੋਕ ਇਸ ਚੀਜ਼ ਦਾ ਨਾ ਮਤਲਬ ਕਿ ਫਾਇਦਾ ਉਠਾ ਸਕਣ।
ਅਗਰ ਗੱਲ ਕਰੀਏ, ਆਪਾਂ ਸੁਣਿਆ ਤੁਹਾਡੇ ਜਿਹੜੇ ਇੱਥੇ ਦੇ ਓਨਰ ਨੇ ਉਹ ਅਕਸਰ ਹੀ ਬਾਹਰ ਜਾਂਦੇ ਰਹਿੰਦੇ ਨੇ ਵਿਦੇਸ਼ ਦੇ ਵਿੱਚ, ਫੋਰਨ ਦੇ ਵਿੱਚ, ਤੇ ਉਹਨਾਂ ਨੂੰ ਇਹ ਆਈਡੀਆ ਉੱਥੋਂ ਮਿਲਿਆ ਕਿ ਇੱਥੇ ਜਿਹੜੇ ਆਪਣੇ ਪੈਟਰੋਲ ਪੰਪ ਤੇ ਵੀ ਸਟਾਰਟ ਕਰਨਾ ਚਾਹੀਦਾ।
ਹਾਂ ਬਿਲਕੁਲ ਬਿਲਕੁਲ ਜੀ, ਉਹਨਾਂ ਨੂੰ ਆਈਡੀਆ ਮਿਲਿਆ ਹੈ ਕਿਉਂਕਿ ਇਹ ਜਿਵੇਂ ਜਿਵੇਂ ਲੋ ਫੋਰਨ ਤਰੱਕੀ ਕਰ ਰਿਹਾ, ਜਿਵੇਂ ਫੋਰਨ ਸਾਰੇ ਦੇਸ਼ ਤਰੱਕੀ ਕਰਦੇ ਨੇ, ਅਸੀਂ ਚਾਹੁੰਦੇ ਸਾਡਾ ਹਿੰਦੁਸਤਾਨ ਵੀ ਤਰੱਕੀ ਕਰੇ।
ਹੂੰ ਬਿਲਕੁਲ।
ਜਿਵੇਂ ਅਸੀਂ ਸ਼ੁਰੂ ਕੀਤੀ ਸਰਵਿਸ ਤਾਂ ਇਹ ਜਿਵੇਂ ਬਾਕੀ ਜਗ੍ਹਾ 'ਤੇ ਵੀ ਸ਼ੁਰੂ ਹੋਣੀ ਚਾਹੀਦੀ।
ਹੂੰ ਬਿਲਕੁਲ। ਅੱਜ ਤੁਹਾਡੀ ਸ਼ੁਰੂਆਤ ਹੋਈ ਹੈ ਲੁਧਿਆਣਾ ਵਿੱਚ, ਹੋਰ ਵੀ ਔਰ ਆਲ ਓਵਰ ਪੰਜਾਬ ਇੰਡੀਆ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ। ਇੱਕ ਕਹਿ ਦਈਏ ਪਹਿਲ ਜਿਹਨੇ ਕੀਤੀ ਹੈ, ਉਸ ਤੋਂ ਬਾਅਦ ਤਾਂ ਫਿਰ ਲੋਕ ਦੇਖਦੇ ਹੀ ਨੇ।
ਹਾਂਜੀ ਬਿਲਕੁਲ ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਕਿ ਸ਼ੁਰੂ ਕਰਨ ਸਾਰੇ, ਜਿਵੇਂ ਲੋਕਾਂ ਦੇ ਮਨ 'ਚ ਜਿਹੜਾ ਪੰਪ ਵਾਲਾ ਵਹਿਮ ਹੈ ਵੀ ਸਾਨੂੰ ਬਿਲਕੁਲ ਹੁੰਦਾ ਲੋਕਾਂ ਦੇ ਮਨ।
ਜੀ। ਹੂੰ ਬਿਲਕੁਲ, ਕਿ ਕਈ ਵਾਰ ਕਈ ਵਾਰ ਦੇਖਿਆ ਜਾਂਦਾ ਹੈ ਕਿ ਇਦਾਂ ਲੱਗਦਾ ਹੈ ਕਿ ਕਈ ਵਾਰ ਕਹਿੰਦੇ ਨੇ ਦੋ ਸੌ ਦਾ ਪੈਟਰੋਲ ਪਾਇਆ ਜੀ, ਸਾਡੇ ਇੱਥੇ ਜਿਹੜੇ ਵੀ ਹੁੰਦੇ ਨੇ EMPLOYEES ਉਹਨਾਂ ਵੱਲੋਂ ਸੌ ਰੁਪਏ ਦਾ ਪਾ ਦਿੱਤਾ, ਇਦਾਂ ਦੇ ਕਾਫੀ ਲੜਾਈ ਝਗੜੇ ਵੀ।
ਨਹੀਂ ਬਿਲਕੁਲ ਸਰ, ਉਹ ਉਹਨਾਂ ਕਰਕੇ ਸ਼ੁਰੂ ਕੀਤੀ ਹੈ ਕਿ ਲੋਕਾਂ ਦੇ ਮਨ 'ਚ ਕਿਸੇ ਵੀ ਕਿਸਮ ਦਾ ਕੋਈ ਵਹਿਮ ਨਾ ਰਹਿ ਸਕੇ ਜੀ।
ਹੂੰ
ਹਾਂਜੀ,
ਹੁਣ ਕਿੰਨੇ ਕੁ ਆ ਰਹੇ ਨੇ ਲੋਕ? ਕਿਉਂਕਿ ਜ਼ਿਆਦਾਤਰ ਦੇਖਿਆ ਕਾਲਜ ਸਟੂਡੈਂਟਸ ਜਾਂ ਸਟੂਡੈਂਟਸ ਨੇ, ਉਹਨਾਂ ਲਈ ਬਹੁਤ ਵਧੀਆ ਹੈ।
ਨਹੀਂ ਇਹ ਇਵਨ ਕਿ ਸੀ ਐਮ ਸੀ ਦੇ staff, C M C nurses, doctor ਖੁਦ ਤੇਲ ਪਵਾ ਕੇ ਆ ਰਹੇ।
ਹੂੰ
ਮੇਰੇ ਕੋਲ ਮੋਰਨਿੰਗਸ ਦੀ ਵੀਡੀਓ ਹੈਗੀਆਂ ਨੇ, ਤੁਸੀਂ ਅਗਰ ਮੋਰਨਿੰਗਸ ਆਉਂਦੇ ਤਾਂ ਮੇਰੇ ਕੋਲ ਕਾਫੀ ਸਟਾਫ ਵੀਡੀਓ ਜਿਹੜੇ ਡਾਕਟਰਸ ਵਗੈਰਾ ਤੇਲ ਪਵਾ ਕੇ ਗਏ ਨੇ, ਤਾਂ ਲੋਕ ਖੁਦ ਫੀਲ ਕਰ ਰਹੇ ਨੇ, ਉਹਨਾਂ ਨੂੰ ਲੱਗ ਰਿਹਾ ਵੀ ਕਿਸੇ ਕਿਸਮ ਦੀ ਪ੍ਰੋਬਲਮ ਹੈ ਹੀ ਨਹੀਂ ਪੰਪ 'ਤੇ।
ਜੀ ਬਿਲਕੁਲ।
ਲੋਕਾਂ ਦੇ ਮਨ 'ਚ ਸਿਰਫ ਵਹਿਮ ਹੀ ਹੈ ਜੀ, ਮਤਲਬ ਇਹ ਚੀਜ਼ ਇਹ ਸਿਰਫ ਲੋਕਾਂ ਦੇ ਮਨ 'ਚ ਵਹਿਮ ਦੂਰ ਕਰਨ ਲਈ ਸਰਵਿਸ ਸ਼ੁਰੂ ਕੀਤੀ ਹੈ ਜੀ ਅਸੀਂ।
ਹੂੰ
ਹਾਂਜੀ
ਜੀ, ਜੇ ਤੁਸੀਂ ਅੱਜ ਤੁਸੀਂ ਸਟਾਰਟ ਕੀਤਾ, ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ ਬਿਲਕੁਲ ਸਰ, ਇਹ ਅਸੀਂ ਮੈਸੇਜ ਦੇਣਾ ਚਾਹਾਂਗੇ ਕਿ ਅਗਰ ਤੁਸੀਂ ਵੀ ਸ਼ੁਰੂ ਕਰ ਸਕਦੇ ਹੋ ਤਾਂ ਬਿਲਕੁਲ ਵੈਲ ਐਂਡ ਗੁੱਡ ਹੈ। ਅਸੀਂ ਚਾਹੁੰਦੇ ਕਿ ਸਾਡਾ ਦੇਸ਼ ਤਰੱਕੀ ਕਰੇ, ਕਿ ਜਿਵੇਂ ਫੋਰਨ 'ਚ ਕਿਸੇ ਤਰੀਕੇ ਦਾ ਲੋਕ ਤਰੱਕੀਆਂ ਕਰਦੇ ਨੇ, ਸਾਡਾ ਦੇਸ਼ ਵੀ ਤਰੱਕੀ ਕਰੇ ਜੀ।
Thank you. So self service ਤਾਂ ਤੁਸੀਂ ਸਟਾਰਟ ਕਰ ਦਿੱਤੀ ਹੈ, ਬਟ ਜਿਹੜੇ ਇੱਥੇ ਨੌਕਰੀ ਕਰਦੇ ਨੇ ਪੈਟਰੋਲ ਪੰਪਸ ਤੇ, ਮ- ਇੱਕ ਤਰ੍ਹਾਂ ਦੀ ਕਹਿ ਸਕਦੇ ਹੋ ਉਹਨਾਂ ਦੀ ਨੌਕਰੀ ਚਲੀ ਜਾਏਗੀ?
ਨਹੀਂ ਮੈਡਮ, ਇਹ ਅਸੀਂ ਸਰਵਿਸ ਉਸ ਲਈ ਸਟਾਰਟ ਨਹੀਂ ਕੀਤੀ ਹੈ ਕਿ ਸਾਡੇ ਸਟਾਫ ਦੀ ਨੌਕਰੀ ਜਾਵੇ।
ਹਾਂ,
ਇਹ ਸਰਵਿਸ ਅਸੀਂ ਇਸ ਕਰਕੇ ਲੋਕਾਂ ਦੇ ਮਨ 'ਚ ਵਹਿਮ ਲਈ, ਅਗਰ ਕਿਸੇ ਕੋਈ ਸੈਟੀਸਫੈਕਸ਼ਨ ਹੈ ਤਾਂ ਖੁਦ ਤੇਲ ਪਵਾ ਸਕਦਾ, ਸਾਡਾ ਸਟਾਫ ਆਲਰੇਡੀ ਰਹੇਗਾ।
ਓਕੇ, ਸਟਾਫ ਵੀ ਰਹੇਗਾ ਨਾਲ, ਵੈਸੇ ਵੀ ਸੈਲਫ ਸਰਵਿਸ।
ਨਹੀਂ, ਇਹ ਇੱਦਾਂ ਨਹੀਂ ਹੈਗਾ ਕਿ ਅਸੀਂ ਲੜ ਕੇ ਰੱਖਾਂ ਆਪਣੇ ਹਟਾ ਦਾਂਗੇ, ਇਹ ਉਸ ਲਈ ਨਹੀਂ ਹੈ। ਇਹ ਲੋਕਾਂ ਦੇ ਸਿਰਫ ਮਨ 'ਚ ਵਹਿਮ ਕੱਢਣ ਲਈ ਇਹ ਚੀਜ਼ ਸ਼ੁਰੂ ਕੀਤੀ ਹੈ, ਨਾ ਕਿ ਅਸੀਂ ਆਪਣੇ ਸਟਾਫ ਨੂੰ ਰਿਮੂਵ ਕਰਨ ਲਈ ਕੀਤੀ ਹੈ।
ਹਾਂ ਬਿਲਕੁਲ, Thank you ਜੀ।
ਹਾਂਜੀ।
ਸੋ ਦੇਖੋ, ਕਸਟਮਰ ਆਪਣੇ ਆਪ ਜਿਹੜਾ ਇਹ ਹੁਣ ਆਪਣੇ ਅਹ, ਜਿਹੜੀ ਐਕਟਿਵਾ ਹੁੰਦੀ ਤੇ ਡਿੱਗੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੈਟਰੋਲ ਆਪਣੇ ਆਪ ਫਿਲ ਕਰ ਰਹੇ ਨੇ, ਕੋਈ ਇੱਥੇ ਲੋੜ ਨਹੀਂ ਹੈਗੀ ਕਿਸੇ ਦੀ। ਦੇਖੋ ਤੁਸੀਂ, ਹਾਲੀ ਇਸ ਕਰਕੇ ਕਿ ਥੋੜਾ ਬਹੁਤ ਗਾਈਡ ਵੀ ਕਰਨਾ ਹੁੰਦਾ ਵਾ, ਕਿਉਂਕਿ ਨਵਾਂ ਸਿਸਟਮ ਹੈ ਹਾਲੀ ਜੋ ਸਟਾਰਟ ਹੋਇਆ ਲੁਧਿਆਣਾ ਦੇ ਵਿੱਚ। ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੁਸੀਂ ਅੱਜ ਅ, ਇਹ ਨਵੀਂ ਟੈਕਨੀਕ ਪਹਿਲਾਂ ਦੇਖੀ ਕਿਤੇ?
ਨਹੀਂ, ਹਾਲ ਤੱਕ ਤਾਂ ਪਹਿਲੇ ਕਿਤੇ ਦੇਖੇ ਨਹੀਂ ਹੈ।
ਵਿਦੇਸ਼ਾਂ ਵਿੱਚ ਤਾਂ ਦੇਖੀ ਜਾਂਦੀ ਹੈ।
ਫੋਰਨ 'ਚ ਤਾਂ ਐਕਚੁਅਲੀ ਇਹ ਚੱਲ ਰਿਹਾ already, it's a very very better thing India 'ਚ ਆ ਰਹੀ ਜਿਹੜੀ।
ਹੂੰ, ਬਿਲਕੁਲ ਜੀ।
ਲੋਕਾਂ ਨੂੰ ਇਸ ਵਾਸਤੇ ਜਾਗਰੂਕ ਹੋਣਾ ਚਾਹੀਦਾ। ਬਹੁਤ ਅੱਛੀ ਚੀਜ਼ ਇਹਨਾਂ ਨੇ ਸ਼ੁਰੂ ਕੀਤੀ ਹੈ।
ਜੀ, ਲੁਧਿਆਣੇ ਦੇ ਸੀਐਮਸੀ ਇੱਧਰ ਚੌਂਕ ਦੇ ਵਿੱਚ ਪਹਿਲੀ ਵਾਰ ਸਟਾਰਟ ਹੋਇਆ ਹੈ, ਕੀ ਕਹਿਣਾ ਚਾਹੋਗੇ?
ਵੈਸੇ ਹੀ ਲੁਧਿਆਣੇ 'ਚ ਪਹਿਲੀ ਵਾਰ ਦੇਖ ਰਿਹਾ ਮੈਂ, ਫਸਟ ਟਾਈਮ ਹੀ ਆਲ ਓਵਰ ਇੰਡੀਆ 'ਚ ਹੀ ਪਹਿਲੀ ਵਾਰ ਦੇਖਿਆ ਮੈਂ ਤਾਂ।
ਹਾਂ, ਲੁਧਿਆਣੇ 'ਚ। ਜੀ ਜੀ ਜੀ।
ਹਾਂਜੀ।
ਸੋ ਉਹਨਾਂ ਲਈ ਬਹੁਤ ਈਜ਼ੀ ਹੋ ਜਾਣਾ ਹੁਣ, ਜਿਹੜੇ ਸੋਚਦੇ ਨੇ ਅਸੀਂ ਗੱਡੀਆਂ ਦੇ ਵਿੱਚ ਡੀਜ਼ਲ ਪੈਟਰੋਲ ਪਵਾਉਣਾ ਹੈ, ਪਰ ਜਿਹੜੇ ਪੈਟਰੋਲ ਪੰਪ ਵਾਲੇ ਨੇ ਉਹ ਘੁਟਾਲਾ ਕਰ ਲੈਂਦੇ ਨੇ, ਦੋ ਸੌ ਦੀ ਜਗ੍ਹਾ ਸੌ ਦਾ ਪੈਟਰੋਲ ਪਾਤਾ ਜਾਂ ਫਿਰ ਪੈਟਰੋਲ ਦੀ ਜਗ੍ਹਾ ਪਾਣੀ ਪਾ ਦਿੱਤਾ। ਐਦਾਂ ਦੀਆਂ ਕਈ ਘਟਨਾਵਾਂ ਅਕਸਰ ਹੀ ਕਈ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਪੂਰੇ ਪੰਜਾਬ ਦੇ ਵਿੱਚ ਕਈ ਐਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਪਰ ਹੁਣ ਤੁਸੀਂ ਬਿਲਕੁਲ ਵੀ ਤੁਹਾਨੂੰ ਪਰੇਸ਼ਾਨੀ ਜਿਹੜੀ ਹੈ ਨਹੀਂ ਝੱਲਣੀ ਪਵੇਗੀ, ਕਿਉਂਕਿ ਜਿਹੜੇ ਪੈਟਰੋਲ ਪੰਪ ਤੇ ਆਪਾਂ ਤੁਹਾਨੂੰ ਅੱਜ ਲੈ ਕੇ ਆਏ ਹਾਂ, ਲੁਧਿਆਣਾ ਦਾ ਸੀਐਮਸੀ ਦੇ ਨੇੜੇ ਜਿਹੜਾ ਪੈਟਰੋਲ ਪੰਪ ਹੈ ਭਾਰਤ ਪੈਟਰੋਲੀਅਮ, ਜਿਨ੍ਹਾਂ ਦੇ ਵੱਲੋਂ ਸੈਲਫ ਸਰਵਿਸ ਕਾਊਂਟਰ ਸਟਾਰਟ ਕਰ ਦਿੱਤਾ ਹੈ। ਤੁਸੀਂ ਆਪਣੀ ਮਰਜ਼ੀ ਨਾਲ ਆਓ, ਆਪਣੀ ਗੱਡੀ ਦੇ ਵਿੱਚ ਪ- ਪੈਟਰੋਲ ਡੀਜ਼ਲ ਰਿਫਿਲ ਕਰੋ ਔਰ ਉਸ ਤੋਂ ਬਾਅਦ ਤੁਸੀਂ ਅ, ਆਪਣਾ ਜੋ ਵੀ ਹੈ ਪੇਮੈਂਟ ਦਾ ਸਿਸਟਮ ਕਰਕੇ ਜਾ ਸਕਦੇ ਹੋ। ਸੋ ਹੋਰ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ। ਦੇਖੋ, ਇੱਥੇ ਪੂਰਾ ਪ੍ਰੋਪਰ ਲਿਖਿਆ, ਤੁਸੀਂ ਪੰਜਾਹ ਦਾ ਆਇਲ ਪੈਟਰੋਲ ਡੀਜ਼ਲ ਪਵਾਉਣਾ ਹੈ, ਸੌ ਦਾ, ਦੋ ਸੌ ਦਾ, ਪੰਜ ਸੌ ਦਾ। ਸੋ ਇਹ ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜਾਣਾ ਹੈ। ਉਸ ਤੋਂ ਬਾਅਦ ਤੁਸੀਂ ਸੈੱਟ ਕਰਕੇ ਆਪਣੇ ਜਿਹੜੇ ਵਹੀਕਲ ਨੇ, ਜਿੰਨਾ ਵੀ ਪੈਟਰੋਲ ਤੁਸੀਂ ਪਵਾਉਣਾ ਚਾਹੁੰਦੇ ਹੋ, ਡੀਜ਼ਲ ਪਵਾਉਣਾ ਚਾਹੁੰਦੇ ਹੋ, ਤੁਸੀਂ ਖੁਦ ਜਿਹੜਾ ਹੈ, ਸਪੈਸ਼ਲੀ ਬੱਚਿਆਂ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਉਹ ਬਹੁਤ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਜਿਹੜਾ ਹੈ ਆਪਣੇ ਆਪ ਆਉਂਦੇ ਨੇ ਆਪਣਾ ਪੈਟਰੋਲ, ਜਿਸ ਤਰ੍ਹਾਂ ਤੁਸੀਂ ਪੈਸੇ ਕਢਵਾ ਕੇ ਲਿਆਂਦੇ ਹੋ ਏਟੀਐਮ ਦੇ ਵਿੱਚ, ਇਦਾਂ ਹੀ ਤੁਸੀਂ ਇੱਥੇ ਆ ਕੇ ਬ- ਮਤਲਬ ਆਪਣਾ ਅ, ਸਿਰਫ ਸੈਟਅਪ ਕਰਨਾ ਹੈ ਕਿ ਪੰਜਾਹ ਦਾ ਪਵਾਉਣਾ, ਸੌ ਦਾ, ਨਾਲ ਹੀ ਆਪਣਾ ਪੈਟਰੋਲ ਫਿਲ ਕਰੋ ਔਰ ਉਸ ਤੋਂ ਬਾਅਦ ਜਾ ਸਕਦੇ ਹੋ, ਕੋਈ ਵੇਟ ਕਰਨ ਦੀ ਲੋੜ ਨਹੀਂ ਹੈ। ਸੋ ਇਹਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਮੈਨੇਜਰ ਹੈ ਇੱਥੋਂ ਦਾ, ਉਸ ਦੇ ਵੱਲੋਂ ਕਿਹਾ ਗਿਆ ਕਿ ਜੋ ਇਹ ਆਈਡੀਆ ਹੈ, ਕਿਉਂਕਿ ਅਕਸਰ ਹੀ ਜਿਹੜਾ ਇਹ ਬਾਹਰ ਆਉਂਦੇ ਜਾਂਦੇ ਰਹਿੰਦੇ ਨੇ ਜੋ ਇੱਥੋਂ ਦੇ ਓਨਰ ਨੇ, ਤਾਂ ਉਹਨਾਂ ਨੇ ਆਈਡੀਆ ਜਿਹੜਾ ਇੱਥੇ ਅਪਣਾਇਆ ਹੈ। ਸੋ ਇੱਥੇ ਹੀ ਅ, ਤੁਹਾਨੂੰ ਦੱਸ ਦਈਏ ਕਿ ਤੁਸੀਂ ਸੋਚ ਰਹੇ ਹੋਗੇ ਪੈਟਰੋਲ ਪੰਪ ਤੇ ਹੁਣ ਜਿਹੜੇ ਇਹ ਸਟਾਫ ਹੈ ਇਹਨਾਂ ਨੂੰ ਕੱਢ ਦਿੱਤਾ ਜਾਵੇਗਾ, ਨੌਕਰੀ ਖਤਮ ਹੋ ਜਾਏਗੀ, ਪਰ ਇਦਾਂ ਦਾ ਕੁਝ ਨਹੀਂ ਤੁਹਾਨੂੰ ਦੇਖਣ ਨੂੰ ਮਿਲੇਗਾ। ਮੈਨੇਜਰ ਵੱਲੋਂ ਕਿਹਾ ਗਿਆ ਅਸੀਂ ਸਿਰਫ ਇਹ ਲੋਕਾਂ ਦੀ ਸਹੂਲਤ ਦੇ ਲਈ ਇੱਕ ਜੋ ਕਲਚਰ ਹੈ ਬਾਹਰ ਫੋਰਨ ਦੇ ਵਿੱਚ, ਉਹ ਇੱਥੇ ਵੀ ਹੋਵੇ। ਇਸੇ ਨੂੰ ਲੈ ਕੇ ਨਾ ਤਾਂ ਕੋਈ ਇੱਥੇ ਦੇ ਅ, ਜਿੰਨਾ ਸਟਾਫ ਹੈ ਉਹਨੂੰ ਰਿਮੂਵ ਕੀਤਾ ਜਾਏਗਾ, ਉਹ ਵੀ ਤੁਹਾਡੇ ਨਾਲ ਹੋਣਗੇ। ਅਗਰ ਤੁਹਾਨੂੰ ਲੱਗਦਾ ਕਿ ਕੋਈ ਦਿੱਕਤ ਹੈ, ਤੁਸੀਂ ਇੱਥੇ ਆ ਕੇ ਪਹਿਲਾਂ ਇੱਥੇ ਸਟਾਫ ਹੋਏਗਾ, ਉਹਨਾਂ ਤੋਂ ਪੁੱਛ ਸਕਦੇ ਹੋ ਪ੍ਰੋਪਰ ਸਿਸਟਮ ਕਿਸ ਤਰ੍ਹਾਂ ਤੁਸੀਂ ਆਇਲ ਜਿਹੜਾ ਪੈਟਰੋਲ ਫਿਲ ਕਰਨਾ ਹੈ ਜਾਂ ਫਿਰ ਡੀਜ਼ਲ, ਕਿਸ ਤਰ੍ਹਾਂ ਜੋ ਪ੍ਰੋਸੈਸ ਹੈ। ਔਰ ਇੱਥੇ ਸਪੈਸ਼ਲ ਲਿਖਿਆ ਹੋਇਆ ਸੈਲਫ ਸਰਵਿਸ ਕਾਊਂਟਰ, ਔਰ ਇਹ ਲੁਧਿਆਣਾ ਦੇ ਵਿੱਚ ਪਹਿਲੀ ਵਾਰ ਪੂਰੇ ਪੰਜਾਬ, ਪੂਰੇ ਆਲ ਓਵਰ ਇੰਡੀਆ ਦੇ ਵਿੱਚ ਲੁਧਿਆਣਾ ਚ ਸੀਐਮਸੀ ਚੌਂਕ ਦੇ ਕੋਲ ਜੋ ਭਾਰਤ ਪੈਟਰੋਲੀਅਮ ਹੈ, ਉੱਥੇ ਜਿਹੜੀ ਹੈ ਸੁਵਿਧਾ ਸਟਾਰਟ ਹੋਈ ਹੈ। ਸੋ ਤੁਸੀਂ ਵੀ ਇਸ ਦਾ ਬੈਨੀਫਿਟ ਲੈ ਸਕਦੇ ਹੋ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।